ਪਈਆਂ ਨੇ, ਤੁਹਾਨੂੰ ਕਾਫੀ ਪਿੱਛੇ ਚੱਲ ਰਹੇ ਹੋ ਤੁਸੀਂ, ਕਿਵੇਂ ਦਾ ਦੇਖਣਾ?
ਸਰ, ਇਹ ਤਾਂ ਆਪਾਂ ਦੇਖਣ ਆਏ ਆ, ਪਰ ਇਹ ਆ ਕਿ ਦੇਖੋ, ਜਿੰਨੀਆਂ ਵੋਟਾਂ ਪਾਈਆਂ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਪਹਿਲਾਂ ਰੱਬ ਦਾ ਨਾਮ ਲੈ ਲਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਸਭ ਮਾਤਾ ਚਿੰਤਪੁਰਨੀ ਦੀ ਕਿਰਪਾ ਵਾ। ਅੱਜ ਆਪਾਂ ਜਿਹੜੀ ਵੋਟ ਵਾ ਨਾ, ਇਹ ਹੱਕ ਸੱਚ ਦੀ ਵੋਟ ਆ। ਅਗਲੀ ਵਾਰ 4599 ਪਈ ਸੀਗੀ ਤੇ ਮੈਨੂੰ ਲੋਕਾਂ ਨੇ ਕਿਹਾ ਵਾ ਕਿ ਤੂੰ ਜਿੱਤੂੰਗਾ ਤੇ ਤੂੰ ਜਿੱਤੂੰਗਾ। ਜੇਕਰ ਐਤਕੀ ਮੈਂ ਨਾ ਜਿੱਤਿਆ ਤੇ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਕਦੇ ਨਹੀਂ ਲੜੂੰਗਾ ਬਸ। ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲ ਰਹੀਆਂ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਆ, 9 ਫਿਲਮਾਂ ਮੇਰੀਆਂ ਹੋਰ ਚੱਲਦੀਆਂ ਪਈਆਂ। ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ ਕਿਉਂਕਿ ਲਾਸਟ ਵਾਰੀ ਆ, ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ 'ਚ ਇਲੈਕਸ਼ਨ ਨਹੀਂ ਲੜੂੰਗਾ।
ਪਹਿਲਾਂ ਵੀ ਤੁਸੀਂ ਇਹੀ ਕਿਹਾ ਸੀ ਮੈਂ ਰਾਜਨੀਤੀ ਛੱਡ ਦੇਣੀ ਹੈ।
ਨਹੀਂ, ਪਹਿਲਾਂ ਮੈਂ ਕਿਹਾ ਸੀ, ਲੋਕਾਂ ਨੇ ਮੈਨੂੰ ਸਪੋਰਟ ਕਰ ਦਿੱਤੀ ਸੀ ਤੇ ਹੁਣ ਮੇਰੇ 3.5 ਤੱਕ 4 ਲੱਖ ਰੁਪਏ ਕਰਜ਼ਾ ਹੋ ਗਿਆ ਵਾ। ਇਸ ਕਰਕੇ ਯਾਰ ਹੁਣ ਮੈਨੂੰ ਆਪਣੇ ਬੱਚਿਆਂ ਤਰਸ ਆਉਂਦਾ ਪਿਆ ਵੀ ਮੈਂ ਆਪਣੇ ਬੱਚੇ, ਆਹ ਦੇਖੋ ਇਹ ਕੰਪਨੀ ਦਾ ਮੋਟਰਸਾਈਕਲ ਕਿੱਦਾਂ ਦਾ ਵਾ, ਆਹ ਦੇਖੋ ਮੋਟਰਸਾਈਕਲ।
ਮੂੰਹ ਹੀ ਨਹੀਂ ਦਿਖਦਾ, ਮਾਈਕ ਨੀਚੇ।
ਥੱਲੇ ਕਰ ਥੋੜਾ ਮੋਟਰਸਾਈਕਲ ਦੇ ਲਓ ਵੀ।
ਦੇਖ ਸਕਦੇ ਹੋ ਹਾਲਾਤ ਜੀ ਕਿਹੋ ਜਿਹੇ ਬਣੇ ਹੋਏ।
ਨੀਟੂ, ਚੰਨੀ ਸਾਹਿਬ ਨਾਲ ਬੈਠੇ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ?
ਦੇਖੋ, ਵੋਟਾਂ ਹੋ ਗਈਆਂ ਸੀ ਸ਼ਾਮੇ, ਰਾਤੀ 11:30 ਵਜੇ ਫੋਨ ਆਇਆ, ਭਾਜੀ ਕਹਿੰਦੇ ਵੀ ਕਿੱਦਾਂ? ਮੈਂ ਕਿਹਾ ਹਾਂਜੀ ਸਰ, ਬਹੁਤ ਵਧੀਆ। ਵੀ ਕਹਿੰਦੇ ਕੌਣ ਅੱਗੇ ਜਾਊਗਾ? ਮੈਂ ਕਿਹਾ ਅੱਗੇ ਤੇ ਮੈਂ ਹੀ ਜਾਊਂਗਾ।
ਚੰਨੀ ਸਾਹਿਬ ਜਿੱਤ ਰਹੇ ਨੇ, ਚੰਨੀ ਸਾਹਿਬ ਜਿੱਤ
ਕਹਿੰਦੇ ਵੀ ਮੈਨੂੰ ਡਰ ਵੀ
ਇਸ ਵਕਤ ਚਰਨਜੀਤ ਸਿੰਘ ਚੰਨੀ ਹੋਰੀ ਅੱਗੇ ਜਾ ਰਹੇ ਨੇ।
ਨਹੀਂ, ਉਹਨਾਂ ਨੇ ਮੈਨੂੰ ਖੁਦ ਕਿਹਾ ਸੀਗਾ ਵੀ ਮੈਨੂੰ ਡਰ ਵੀ ਤੇਰਾ ਸੀਗਾ ਵੀ ਪੰਜਾਬ ਦੇ ਵਿੱਚ ਇੱਕ ਬੰਦਾ ਵਾ ਜਿਹੜਾ ਇਮਾਨਦਾਰ ਬੰਦਾ ਵਾ ਤੇ ਤੇ ਜਿਹੜਾ ਵੋਟਾਂ ਲੈ ਕੇ ਜਾਊਂਗਾ ਤੇ ਜਿਹੜਾ ਵੀ ਫਿਲਮਾਂ ਦੇ ਵਿੱਚ ਵੀ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਆਈ ਆ ਜਿਹਦੀ, ਹੋਰ ਵੀ 9 ਫਿਲਮਾਂ ਜਿਹੜੀ ਜਿਹਦੀਆਂ ਆ ਰਹੀਆਂ ਬੰਦੇ ਦੀਆਂ, ਮੇਰੀ ਵਾਈਫ ਵੀ ਫਿਲਮ ਦੇ ਵਿੱਚ ਇੱਕ ਆਪਾਂ ਰੋਲ ਕਰ ਰਹੇ ਆ ਜੀ।
ਡਰ ਕੱਢਤਾ।
ਸਾਡੀ ਵੱਡੀ ਲੀਡ ਤੇ ਵੱਡੀਆਂ ਫਿਲਮਾਂ ਸਾਡੀਆਂ ਵਾ, ਵੱਡੇ ਪਰਦੇ ਵਾਲੀਆਂ ਫਿਲਮਾਂ ਵਾ, ਉਹਨਾਂ ਸਾਰਿਆਂ ਵਿੱਚ ਆਪਾਂ ਜਾ ਰਹੇ ਆ ਜੀ। ਤੇ ਹੁਣ ਆਪਾਂ ਅੰਦਰ ਜਾ ਕੇ ਗਿਣਤੀ ਕਰਕੇ ਦੇਖਦੇ ਆ, ਫਿਰ ਉਸ ਤੋਂ ਬਾਅਦ। ਔਰ ਇੱਕ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ। ਜੇ ਅੱਜ ਦੇਖੋ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਨੇ ਬਿਆਨ ਆਏ ਸੀ ਕਿਸੇ ਟਾਈਮ ਦਿੱਤੇ ਵੀ ਮੈਂ ਜਿਹੜਾ ਕਿ ਸੰਵਿਧਾਨ ਹੈ ਜੀ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਹੈ, ਮੈਂ ਉਹ ਰਕਸ਼ਣ ਨੂੰ ਨਹੀਂ ਮੰਨਦਾ। ਅੱਜ ਇਹ ਗੱਲ ਕਰੀਏ, ਅੰਮ੍ਰਿਤਪਾਲ ਵੀ ਜੇਲ੍ਹ 'ਚ ਬੈਠਾ, ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਹੈ। ਉਹ ਕਹਿੰਦਾ ਸੀ ਕਿ ਸਾਂਭ ਲਓ ਆਪਣਾ ਸੰਵਿਧਾਨ। ਜੇ ਅੰਮ੍ਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ ਔਰ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਅੱਜ ਇਹ ਦੇਸ਼ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਰਾਸ਼ਟਰਪਤੀ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਪ੍ਰਧਾਨ ਮੰਤਰੀ ਨਾ ਹੁੰਦਾ। ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ, ਮੁੱਖ ਮੰਤਰੀ, ਐਮਐਲਏ, ਐਮਪੀ, ਕੌਂਸਲਰ ਔਰ ਜੇ ਗੱਲ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਦੇਣ ਆ। ਜੱਜ ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਨਾ, ਉਹ ਸਾਡੇ ਜਿਹੜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਆ, ਉਹਨੂੰ ਮੰਨੇ। ਉਹਨਾਂ ਨੇ ਕਿਸ ਟਾਈਮ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਣਾ। ਕਿਸ ਟਾਈਮ ਮੈਂ ਵੀ ਕਿਹਾ ਸੀਗਾ, ਜਦੋਂ ਮੈਂ ਫਾਈਲ ਭਰ ਕੇ ਆਇਆ ਸੀ, ਮੈਂ ਕਿਹਾ ਮੈਨੂੰ ਭਾਵੇਂ ਵੋਟ ਪਵੇ ਨਾ ਪਵੇ, ਅੰਮ੍ਰਿਤਪਾਲ ਨੂੰ ਤੁਸੀਂ ਸਾਰਿਆਂ ਨੇ ਵੋਟ ਪਾ ਕੇ ਜਿਤਾ ਦਿਓ।
ਅੰਮ੍ਰਿਤਪਾਲ ਜਿੱਤ ਰਹੇ ਨੇ ਹੁਣ।
ਦੇਖੋ, ਅੰਮ੍ਰਿਤਪਾਲ ਜਿੱਤੂਗਾ ਤੇ ਚਰਨਜੀਤ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮੇਰੇ ਨਾਲ ਸੀਗਾ ਭਾਈ ਦਾ, ਪਰ ਉਹ ਅੱਗੇ ਚੱਲ ਗਿਆ। ਤੇ ਜਿਹੜੇ ਬੰਦੇ ਵੈਸੇ ਤਾਂ ਉਹਨਾਂ ਨੇ ਮੈਨੂੰ ਮੈਂ ਜਦੋਂ ਗਿਆ ਸੀ ਘਰ, ਉਹਨਾਂ ਦੇ ਨਾਲ ਖਾਣਾ ਖਾਧਾ, ਉਹ ਰੱਬ ਰੂਪ ਬੰਦੇ ਆ ਜੀ। ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ। ਜਿਹੜਾ ਕੈਂਡੀਡੇਟ ਚਰਨਜੀਤ ਚੰਨੀ ਹੈ ਨਾ।
ਫਿਰ ਵੀ
ਗੱਲ ਕਰੀਏ ਜਿਮਨੀ ਚੋਣਾਂ 'ਚ 4300 ਦੇ ਕਰੀਬ ਵੋਟ ਪਈ ਹੈ ਇਸ ਵਾਰ ਤੇ ਜੋ ਹੈ ਵੋਟ ਕਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈਗੀ, ਕੀ ਕਹਿਣਾ ਹੈ?
300 ਵੋਟਾਂ ਪਈਆਂ।
ਮੈਂ ਕਹਿੰਦਾ ਦੇਖੋ ਜੀ, ਜੇ ਐਤਕੀ ਨੀਟੂ ਨਾ ਜਿੱਤਿਆ ਤੇ ਆਉਣ ਵਾਲਾ ਤੁਹਾਨੂੰ 4 ਮਹੀਨਿਆਂ ਵਿੱਚ ਅਗਰ ਇਹੀ ਲੋਕ ਨਾ ਮੈਨੂੰ ਕਹੋਗੇ ਕੱਲ੍ਹ ਨੂੰ ਵੀ ਤੂੰ ਭਰਾਵਾ ਦੇਸ਼ ਸੁਧਾਰ ਦੇ ਇੱਕ ਵਾਰੀ, ਸਿਰਫ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਵਾਂ। ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ 'ਚ ਕੰਮ ਨਹੀਂ ਕਰ ਸਕੇ ਨਾ, ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ। ਜੇ ਮੈਂ ਐਮਪੀ ਬਣਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀ।